ਆਜੋ ਵੀਰ, ਪਿੱਛੇ ਆ ਜਾਓ।
ਆਪਾਂ
ਫੋਟੋ ਖਿੱਚ ਲੈਣ ਦਿਓ, ਫੋਟੋ ਪ੍ਰੋਫੈਸਰ ਕੁਲਦੀਪ ਸਿੰਘ ਧਵਾਲੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਆ?
ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਕਿ ਅੱਜ ਅਸੀਂ ਨੌਜਵਾਨਾਂ ਦੀ ਤਰਸਯੋਗ ਹਾਲਤ ਦੇਖ ਕੇ ਹੋਰਾਂ ਪਾਰਟੀਆਂ ਦੇ ਵਿੱਚ, ਭਾਵੇਂ ਉਹ ਕਾਂਗਰਸ ਹੈ, ਬਾਦਲ ਹੈ ਜਾਂ ਹੋਰ ਪਾਰਟੀਆਂ ਜਿੰਨੀਆਂ ਵੀ ਲਾ ਲਓ, ਕਿ ਨੌਜਵਾਨਾਂ ਨੂੰ ਕੋਈ ਸਹੀ ਅਗਵਾਈ ਨਹੀਂ ਦੇ ਰਹੀਆਂ।
ਕੈਮਰਾ ਤਾਂ ਕਰ ਲਿਆ ਕਰ ਥੋੜਾ ਜਿਹਾ, ਹਾਂ ਕਰ ਲਿਆ ਕਰ,
ਨੌਜਵਾਨ ਭਟਕਿਆ ਹੋਇਆ ਸਾਡਾ, ਨਾ ਉਹ ਆਪਣੇ ਧਰਮ ਜੋਗਾ ਰਿਹਾ, ਧਰਮ ਤੋਂ ਵੀ ਭਟਕਿਆ, ਉਹ ਰਾਜਨੀਤਿਕ ਤੌਰ ਤੇ ਵੀ ਭਟਕਿਆ।
ਉੱਤੋਂ ਕੋਈ ਪੱਟਾ ਤੇ ਹਾਂ ਉਹੀ ਗੱਲਾਂ
ਸਾਡੀ ਕੋਸ਼ਿਸ਼ ਹੋਊਗੀ ਕਿ ਨੌਜਵਾਨਾਂ ਨੂੰ ਅਸੀਂ ਪ੍ਰੇਰਿਤ ਕਰਕੇ ਧਾਰਮਿਕ ਤੌਰ ਤੇ ਅਤੇ ਰਾਜਨੀਤਿਕ ਤੌਰ ਤੇ ਜਾਗਰੂਕ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਅਗਵਾਈ ਯੋਗ ਬਣਾਈਏ।
ਹੋਏ ਨਾ ਫਰੇਮ ਵਿੱਚ ਉੱਤੋਂ। ਕੀ ਕੀ ਆਪਣੇ ਹੋਣਗੇ ਜੀ?
ਸਾਡੇ ਮੁੱਖ ਏਜੰਡੇ ਇਹੀ ਹੈਗੇ ਆ ਜੀ, ਜਿੱਦਾਂ ਸਮਾਜਿਕ ਕੁਰੀਤੀਆਂ ਦੇ ਤੌਰ ਤੇ ਵਾਤਾਵਰਨ ਨੂੰ ਸਾਂਭਣਾ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਕੇ ਗੁਰਮਤਿ ਸਿਧਾਂਤ ਦੇ ਨਾਲ ਜੋੜਨਾ, ਉਸ ਤੋਂ ਬਾਅਦ ਜਿੱਦਾਂ ਪਾਣੀ ਦੀ ਸਾਂਭ ਸੰਭਾਲ ਕਰਨਾ ਜਾਂ ਬੱਚਿਆਂ ਨੂੰ ਜਿਹੜਾ ਪੜ੍ਹਾਈ ਦਾ ਹਾਇਰ ਸਟੱਡੀ ਹੈ ਉਹਦੇ ਬਾਰੇ ਪ੍ਰੇਰਿਤ ਕਰਕੇ ਉਹਨਾਂ ਨੂੰ ਯੋਗਤਾ ਅਨੁਸਾਰ ਉੱਚ ਅਹੁਦਿਆਂ 'ਤੇ ਲੈ ਕੇ ਜਾਣਾ, ਔਰ ਹੋਰ ਵੀ ਜਿੰਨੀਆਂ ਵੀ ਸਮਾਜਿਕ ਕੁਰੀਤੀਆਂ ਉਹਨਾਂ ਸਾਰਿਆਂ ਨੂੰ ਅਸੀਂ ਖਤਮ ਕਰਨ ਦਾ, ਲੋਕਾਂ 'ਚ ਜਾਗਰੂਕਤਾ ਪੈਦਾ ਕਰਕੇ ਖਤਮ ਕਰਨ ਦਾ ਮਤਲਬ ਉਪਰਾਲਾ ਕਰਾਂਗੇ।
ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਪੰਜਾਬ ਦੇ ਲੋਕਾਂ ਤੇ ਇਹੀ ਅਪੀਲ ਕਰਾਂਗੇ ਕਿ ਅੱਜ ਯੂਥ ਅਕਾਲ ਦਾ ਗਠਨ ਹੋਇਆ, ਨੌਜਵਾਨਾਂ ਨੂੰ ਜਿਹੜਾ ਸਹੀ ਸੇਧ ਵੱਲ ਅਸੀਂ ਲੈ ਕੇ ਜਾਵਾਂਗੇ। ਵੱਧ ਤੋਂ ਵੱਧ ਲੋਕ ਨੌਜਵਾਨ ਅਕਾਲ ਯੂਥ ਨਾਲ ਜੁੜਨ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਮਾਹੌਲ ਹੈ ਜਾਂ ਪੰਜਾਬ ਦਾ ਜਿਹੜਾ ਵੀ ਵਾਤਾਵਰਨ ਆ ਉਹ ਸਹੀ ਹੋ ਸਕੇ ਔਰ ਨੌਜਵਾਨ ਹੈ ਜਿਹੜਾ ਅੱਗੇ ਅਗਵਾਈ ਕਰ ਸਕੇ, ਖੁਦ ਅਗਵਾਈ ਕਰ ਸਕੇ, ਨਾ ਕਿ ਕਿਸੇ ਰਾਜਨੀਤਿਕ ਲੀਡਰਾਂ ਦੇ ਥੱਲੇ ਆ ਕੇ ਗਲਤ ਕੰਮ ਕਰੇ।